ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜੇਕਰ ਖਾਲਸਾ ਜੀ ਤੁਹਾਡੇ ਤੇ ਵੀ ਸਮੇਂ ਦੀ ਬਹੁਤ ਜ਼ਿਆਦਾ ਮਾੜੀ ਘੜੀ ਆਈ ਹੋਈ ਏ, ਅਤੇ ਅੰਤ ਔਖੇ ਵਕਤ ਦੇ ਟਲਣ ਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਏ। ਇਹ ਖਾਲਸਾ ਜੀ ਸਮਾਂ ਕਦੇ ਅਮੀਰੀ, ਕਦੇ ਗਰੀਬੀ, ਕਦੇ ਦੁੱਖ, ਕਦੇ ਸੁੱਖ ਆਪਣੀ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ ਖਾਲਸਾ ਜੀ, ਪਰ ਸਾਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਹਰ ਇੱਕ ਦੁੱਖ ਨੂੰ ਮਿਟਾਉਣ ਦੇ ਲਈ ਕੋਈ ਨਾ ਕੋਈ ਸੋਲਿਊਸ਼ਨ ਤਾਂ ਹੁੰਦਾ ਏ। ਕਈ ਵਾਰ ਤਾਂ ਖਾਲਸਾ ਜੀ ਆਪਾਂ ਦੇਖਦੇ ਹਾਂ ਕਿ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਉਂਦੇ ਨੇ, ਕਈ ਭੈਣ ਭਰਾ ਨੇ ਜਿਹੜੇ ਉਹ ਗਲਤ ਰਸਤਿਆਂ 'ਤੇ ਚੱਲਣਾ ਸ਼ੁਰੂ ਕਰ ਦਿੰਦੇ ਨੇ। ਸੋ ਸਾਨੂੰ ਸਮੇਂ ਦੀ ਮਾੜੀ ਘੜੀ ਦੇ ਵਿੱਚ ਗਲਤ ਰਸਤੇ 'ਤੇ ਚੱਲਣ ਦੀ ਬਜਾਏ ਸਾਨੂੰ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਤੱਕਣਾ ਚਾਹੀਦਾ। ਤੁਸੀਂ ਆਪਣੇ ਗੁਰੂ ਨੂੰ ਯਾਦ ਕਰੋ, ਭਰੋਸਾ ਰੱਖੋ, ਸੇਵਾ ਸਿਮਰਨ ਕਰੋ, ਤਾਂ ਖਾਲਸਾ ਜੀ ਕਦੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਬੇਸ਼ੱਕ ਆਉਣਗੇ, ਪਰ ਤੁਹਾਨੂੰ ਫਿਰ ਉਹ ਜਿਹੜੇ ਦੁੱਖ ਨੇ ਨਾ, ਉਹ ਦੁੱਖ ਨਹੀਂ ਲੱਗਣਗੇ। ਸੋ ਇਸ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਦੀ ਸਾਂਝ ਪਾਵਾਂਗੇ। ਜਦੋਂ ਤੁਹਾਡੇ ਤੇ ਸਮੇਂ ਦੀ ਮਾੜੀ ਘੜੀ ਆਉਂਦੀ ਏ ਅਤੇ ਅੰਤ ਔਖੇ ਵਕਤ ਦੇ ਟਲਣ ਦੇ ਵਾਸਤੇ ਸਾਨੂੰ ਕਿਹੜੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਏ, ਸਾਨੂੰ ਕਿੰਨਾ ਸਮਾਂ ਜਾਪ ਕਰਨਾ ਚਾਹੀਦਾ, ਕਿਸ ਟਾਈਮ ਕਰਨਾ ਚਾਹੀਦਾ ਤੇ ਕਿਵੇਂ ਤੇ ਕਿਸ ਵਿਧੀ ਦੇ ਨਾਲ ਕਰਨਾ ਚਾਹੀਦਾ। ਅੱਜ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਇਸ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ ਖਾਲਸਾ ਜੀ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ। ਤੇ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਸ਼ਬਦ ਜੋ ਇਹ ਗੁਰਬਾਣੀ ਦੇ ਵਿੱਚੋਂ ਹੀ ਲਿਆ ਗਿਆ ਹੈ, ਇਹ ਕੋਈ ਵਹਿਮ ਭਰਮ ਨਹੀਂ, ਨਾ ਹੀ ਕੋਈ ਮੰਤਰ ਜਾਂ ਟੂਣਾ ਟੱਪਾ ਹੈ।
ਜਿਵੇਂ ਆਪਾਂ ਘਰ ਦੇ ਵਿੱਚ ਪਾਠ ਕਰਦੇ ਹਾਂ, ਪਾਠ ਕਰਨ ਦੇ ਸਮੇਂ ਉਪਰੰਤ ਆਪਾਂ ਅਰਦਾਸ ਕਰਦੇ ਹਾਂ ਤੇ ਆਪਾਂ ਆਪਣੇ ਗੁਰੂ ਤੇ ਭਰੋਸਾ ਵੀ ਰੱਖਦੇ ਹਾਂ। ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਆਪਣੇ ਮਨ ਦੇ ਵਿੱਚ ਇੱਕ ਇੱਛਾ ਜ਼ਰੂਰ ਹੁੰਦੀ ਏ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀ ਇਹ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਸੋ ਇਸੇ ਤਰ੍ਹਾਂ ਖਾਲਸਾ ਜੀ ਉਸੇ ਹੀ ਇੱਛਾ, ਭਾਵਨਾ ਤੇ ਸ਼ਰਧਾ ਦੇ ਨਾਲ ਅਸੀਂ ਇਸ ਸ਼ਬਦ ਦਾ ਜਾਪ ਕਰਨਾ ਏ। ਜੇਕਰ ਤੁਸੀਂ ਵਿਧੀ ਦੇ ਅਨੁਸਾਰ ਤੇ ਭਰੋਸਾ ਰੱਖ ਕੇ ਇਸ ਸ਼ਬਦ ਦਾ ਜਾਪ ਕਰ ਲਿਆ ਤਾਂ ਖਾਲਸਾ ਜੀ ਜਿੰਨਾ ਵੀ ਤੁਹਾਡੇ ਤੇ ਮਾੜਾ ਸਮਾਂ ਆ ਗਿਆ ਹੈ, ਉਹ ਸਾਰਾ ਹੀ ਵਕਤ ਮਾੜਾ ਹੈ ਜਿਹੜਾ ਟਲ ਜਾਵੇਗਾ। ਤੇ ਜਦੋਂ ਖਾਲਸਾ ਜੀ ਆਪਾਂ ਮਾੜੇ ਟਾਈਮ ਦੇ ਵਿੱਚ ਕਿਸੇ ਹੋਰ ਭੈਣ ਭਰਾਵਾਂ ਤੇ ਨਿਰਭਰ ਹੋ ਜਾਂਦੇ ਹਾਂ, ਕਿਉਂਕਿ ਹੋਣਾ ਵੀ ਪੈਂਦਾ ਏ ਜਦੋਂ ਆਪਣੇ ਕੋਲ ਕੋਈ ਕਮਾਈ ਦਾ ਸਾਧਨ ਨਾ ਹੋਵੇ, ਆਪਣੇ ਕੋਲ ਕੁਝ ਹੋਵੇ ਨਾ, ਤੇ ਆਪਾਂ ਉਹਨਾਂ ਤੇ ਨਿਰਭਰ ਹੋ ਜਾਂਦੇ ਹਾਂ ਜਿਨ੍ਹਾਂ ਦੇ ਕੋਲੋਂ ਜਾਂ ਤਾਂ ਆਪਾਂ ਕੁਝ ਖਾਣਾ ਪੀਣਾ ਹੁੰਦਾ ਏ, ਇੱਕ ਆਸ ਹੁੰਦੀ ਏ। ਸੋ ਖਾਲਸਾ ਜੀ ਦੂਜਿਆਂ ਦੇ ਉੱਪਰ ਜੋ ਨਿਰਭਰ ਆਪਾਂ ਹੁੰਨੇ ਆ, ਉਹ ਨਿਰਭਰਤਾ ਵੀ ਘਟੇਗੀ ਜੇ ਤੁਸੀਂ ਇਸ ਸ਼ਬਦ ਦਾ ਜਾਪ ਵਿਧੀ ਦੇ ਅਨੁਸਾਰ ਕਰੋਗੇ। ਸੋ ਇਸੇ ਤਰ੍ਹਾਂ ਖਾਲਸਾ ਜੀ ਸਾਰੀ ਗੁਰਬਾਣੀ ਹੀ ਬਹੁਤ ਜ਼ਿਆਦਾ ਸਤਿਕਾਰਯੋਗ ਏ। ਆਪਾਂ ਇਹ ਨਹੀਂ ਕਹਿਣਾ ਕਿ ਗੁਰਬਾਣੀ ਦੇ ਜਾਪ ਨਹੀਂ ਕਰਨੇ, ਇਸ ਸ਼ਬਦ ਦਾ ਜਾਪ ਕਰਨਾ ਹੈ। ਗੁਰਬਾਣੀ ਦੇ ਵਿੱਚ ਕੋਈ ਤਾਕਤ ਨਹੀਂ, ਇਸ ਸ਼ਬਦ ਦੇ ਵਿੱਚ ਤਾਕਤ ਏ। ਇਹ ਤਾਂ ਖਾਲਸਾ ਜੀ ਆਪੋ ਆਪਣੀ ਸੋਚ ਏ, ਜਿੰਨੇ ਜੋ ਸੋਚਣਾ ਉਹਨੇ ਤਾਂ ਸੋਚਣਾ ਹੀ ਸੋਚਣਾ ਹੈ, ਪਰ ਜਿਨ੍ਹਾਂ ਨੇ ਸਮਝਣਾ ਹੈ ਕਿ ਆਪਾਂ ਕਿਸ ਤਰੀਕੇ ਸਮਝਾ ਰਹੇ ਹਾਂ, ਕੀ ਗੱਲ ਕਰ ਰਹੇ ਹਾਂ, ਉਹਨਾਂ ਨੇ ਉਹੀ ਚੀਜ਼ ਨੂੰ ਸਮਝਣਾ ਹੈ। ਸੋ ਇਸ ਕਰਕੇ ਖਾਲਸਾ ਜੀ ਇਸ ਸ਼ਬਦ ਦੇ ਨਾਲ ਨਾਲ ਤੁਸੀਂ ਨਿਤਨੇਮ ਰਹਿਰਾਸ ਸਾਹਿਬ ਹੋਰ ਵੀ ਜ਼ਿਆਦਾ ਪਾਠ ਕਰਨਾ ਹੈ, ਇਕੱਲਾ ਇਸ ਸ਼ਬਦ ਦਾ ਜਾਪ ਹੀ ਨਹੀਂ ਕਰਨਾ। ਇਸ ਸ਼ਬਦ ਦੇ ਇਕੱਲੇ ਸ਼ਬਦ ਦੇ ਜਾਪ ਕਰਨ ਨਾਲ ਖਾਲਸਾ ਜੀ ਕੁਝ ਨਹੀਂ ਹੁੰਦਾ। ਜੇ ਤੁਸੀਂ ਕਹੋ ਤੁਹਾਡੀ ਇਹ ਗੱਲ ਨੂੰ ਜ਼ਰੂਰ ਮੰਨ ਲੈਂਦੇ ਹਾਂ ਕਿ ਨਿਤਨੇਮ ਕਰਦੇ ਹੋ, ਪਾਠ ਕਰਦੇ ਹੋ, ਪਰ ਤੁਹਾਡੇ ਤੇ ਕਿਰਪਾ ਨਹੀਂ ਹੋ ਰਹੀ, ਤੁਹਾਡੀ ਅਰਦਾਸ ਬੇਨਤੀ ਨਹੀਂ ਪੂਰੀ ਹੋ ਰਹੀ, ਤਾਂ ਤੁਸੀਂ ਨਾਲ ਇਸ ਸ਼ਬਦ ਦਾ ਜਾਪ ਵੀ ਸ਼ੁਰੂ ਕਰ ਸਕਦੇ ਹੋ। ਪਰ ਇਹ ਨਹੀਂ ਸੋਚਣਾ ਕਿ ਗੁਰਬਾਣੀ ਜੋ ਪੜ੍ਹਦੇ ਹੋ ਤੁਸੀਂ, ਨਿਤਨੇਮ ਦੇ ਆਦੀ ਹੋ, ਉਹ ਛੱਡ ਕੇ ਤੇ ਇਹ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋਗੇ। ਇਹ ਚੀਜ਼ ਗਲਤ ਏ। ਇਸ ਤਰ੍ਹਾਂ ਕਰਨ ਨਾਲ ਖਾਲਸਾ ਜੀ ਕਿਰਪਾ ਨਹੀਂ ਹੋਣੀ ਤੇ ਇਸ ਤਰ੍ਹਾਂ ਦਾ ਵਿਚਾਰ ਤੁਸੀਂ ਬਣਾਉਣਾ ਵੀ ਨਹੀਂ। ਸੋ ਖਾਲਸਾ ਜੀ ਆਓ ਤੁਹਾਡੇ ਨਾਲ ਇਸ ਸ਼ਬਦ ਦੀ ਸਾਂਝ ਪਾਉਣੀ ਆ ਤੇ ਇਸ ਸ਼ਬਦ ਨੂੰ ਖਾਲਸਾ ਜੀ ਤੁਸੀਂ 100 104 ਦਿਨ ਕਰਨਾ ਹੈ, 104 ਦਿਨ ਕਰਨਾ ਹੈ ਤੇ ਹਰ ਰੋਜ਼ 101 ਵਾਰ ਕਰਨਾ ਹੈ। ਤੇ ਇਸ ਸ਼ਬਦ ਨੂੰ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, ਨੀਚੇ ਵਿਛਾਈ ਕਰਕੇ, ਕੋਲ ਜਲ ਰੱਖ ਕੇ, ਹੋ ਸਕਦਾ ਤਾਂ ਧੂਫ ਵੀ ਤੁਸੀਂ ਲਗਾ ਕੇ, ਜੋਤ ਜਗਾ ਕੇ ਤੇ ਤੁਸੀਂ ਖਾਲਸਾ ਜੀ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ। ਜਦੋਂ ਵੀ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ, ਕਿਸੇ ਦੇ ਲਈ ਆਪਣੇ ਮਨ ਦੇ ਵਿੱਚ ਈਰਖਾ ਨਹੀਂ ਰੱਖਣੀ, ਕੋਈ ਭੇਦਭਾਵ ਨਹੀਂ ਰੱਖਣਾ ਤੇ ਨਾ ਹੀ ਸ਼ਬਦ ਦਾ ਜਾਪ ਕਰਦੇ ਸਮੇਂ ਕਿਸੇ ਦੇ ਨਾਲ ਵੀ ਕੋਈ ਗੱਲਬਾਤ ਕਰਨੀ ਹੈ। ਸੋ ਖਾਲਸਾ ਜੀ, ਜੇ ਮਨ ਸੱਚਾ ਸੁੱਚਾ ਹੋਵੇਗਾ ਤਾਂ ਫਿਰ ਹੀ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਸੋ ਆਓ ਖਾਲਸਾ ਜੀ, ਆਪਾਂ ਤੁਹਾਡੇ ਨਾਲ ਇਸ ਸ਼ਬਦ ਦੀ ਸਾਂਝ ਪਾਉਣੇ ਆ। ਪੂਰੇ ਧਿਆਨ ਦੇ ਨਾਲ ਸੁਣਿਓ ਖਾਲਸਾ ਜੀ। ਮਹਾ ਅਗਨ ਤੇ ਤੁਧ ਹਾਥ ਦੇ ਰਾਖੇ, ਪਏ ਤੇਰੀ ਸਰਨਾਈ, ਤੇਰਾ ਮਾਣ ਤਾਣ ਰਿਦ ਅੰਦਰ ਹੋਰ ਦੂਜੀ ਆਸ ਚੁਕਾਈ। ਮੇਰੇ RAM ਰਾਏ ਤੁਧ ਚਿਤ ਆਈਏ ਉਬਰੇ, ਤੇਰੀ ਟੇਕ ਪਰਵਾਸਾ, ਤੁਮਰਾ ਜਪ ਨਾਮ ਤੁਮਾਰਾ ਉਧਰੇ। ਰਹਾਉ। ਅੰਧਕੂਪ ਤੇ ਕਾਢ ਲਿਏ ਤੁਮ ਆਪ ਭਏ ਕਿਰਪਾਲਾ, ਸਾਰੇ ਸਮਾਲ ਸਰਬ ਸੁਖ ਦੀਏ ਆਪ ਕਰੇ ਪ੍ਰਿਤਪਾਲਾ। ਆਪਣੀ ਨਦਰ ਕਰੇ ਪਰਮੇਸ਼ਰ ਬੰਧਨ ਕਾਟ ਛਡਾਏ, ਆਪਣੀ ਭਗਤ ਪ੍ਰਭ ਆਪ ਕਰਾਈ ਆਪੇ ਸੇਵਾ ਲਾਏ। ਭਰਮ ਗਿਆ ਭੈ ਮੋਹ ਬਿਨਾਸੇ ਮਿਟਿਆ ਸਗਲ ਵਿਸੋਰਾ, ਨਾਨਕ ਦਇਆ ਕਰੀ ਸੁਖ ਦਾਤੇ ਭੇਟਿਆ ਸਤਿਗੁਰ ਪੂਰਾ। ਸੋ ਖਾਲਸਾ ਜੀ, ਇਹ ਸੀ ਉਹ ਸ਼ਬਦ ਦਾ ਜਾਪ। ਇਸ ਵਿਧੀ ਦੇ ਅਨੁਸਾਰ ਕਰਨਾ ਤੁਸੀਂ ਸ਼ੁਰੂ ਕਰ ਦਿਓ। ਤੁਹਾਡੇ ਤੇ ਮਾੜੇ ਤੋਂ ਮਾੜਾ ਅਤਿਅੰਤ ਔਖੇ ਵਕਤ ਦੇ ਟਲਣ ਦੇ ਲਈ ਤੁਸੀਂ ਇਸ ਸ਼ਬਦ ਦਾ ਜਾਪ ਕਰੋ ਵਿਧੀ ਅਨੁਸਾਰ, ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜ਼ਰੂਰ ਕਿਰਪਾ ਹੋਵੇਗੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।